ਸਤਿ ਸ਼੍ਰੀ ਅਕਾਲ ਮਿੱਤਰੋ ਤੇ ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ? ਤੇ ਆ ਗਏ ਸੀ ਆਪਾਂ ਤੜਕੇ ਤੜਕੇ ਅੱਜ ਖੇਤ, ਮੋਟਰਾਂ ਸੀਗੀਆਂ ਤੜਕੇ 5 ਵਜੇ ਦੀਆਂ ਤੇ ਹੋ ਗਏ ਲੇਟ, 7 ਵੱਜ ਗਏ, ਕਿਉਂਕਿ ਵੀਰਵਾਰ ਦੀ ਵਾਰੀ ਲਾਈ, ਥੱਕੇ ਸੀਗੇ। ਤੇ ਅੱਜ ਦਿਨ ਹੈਗਾ ਸ਼ਨੀਵਾਰ ਤੇ ਕੱਲ ਸ਼ੁੱਕਰਵਾਰ ਨੂੰ ਆਪਣੀ ਵਾਰੀ ਹੁੰਦੀ ਤੜਕੇ, ਮਤਲਬ ਕਿ ਰਾਤ ਨੂੰ ਵੀਰਵਾਰ ਨੂੰ, ਸ਼ੁੱਕਰਵਾਰ ਨੂੰ ਤੜਕੇ ਵਢਾਉਣੇ ਆ। ਆਪਣੇ ਕਿਆਰੇ ਰਹਿ ਗਏ ਸੀ ਪੰਜ ਸੱਤ, ਅੱਜ ਮੋਟਰਾਂ ਨਾਲ ਲਾਈ ਜਾਂਦੇ ਹਾਂ। ਦੇਖੋ, ਤੇ ਜਿਹੜਾ ਆਪਣਾ ਮਤਲਬ ਕਿ 826 ਸੀ ਜਿਹੜੀ ਆਪਣੀ, ਜਿਹੜਾ ਆਪਣਾ ਰੇਜ ਆਪਣਾ ਮੋਟਰ ਨਾਲ ਰਲ ਕੇ ਕੱਢਿਆ ਸੀ, ਉਹ ਆਪਾਂ ਇਕੱਲੇ ਕੱਸੀ ਨਾਲ ਲਾਤੀ। ਜਿਹੜੇ ਇਕੱਲੀ ਕੱਸੀ ਨਾਲ ਰੇਜ ਨਿਕਲਿਆ ਹੋਇਆ ਸੀ, ਇਹ ਆਪਾਂ 327 ਆਪਾਂ ਲਾਵਾਂਗੇ ਮੋਟਰਾਂ ਨਾਲ। ਉਹ ਦੇਖੋ, ਮੋਟਰਾਂ ਦਾ ਇੱਕ ਪਾਣੀ ਦਾ ਫਾਇਦਾ ਵੀ ਪਤਾ ਲੱਗਦਾ ਰਹਿੰਦਾ ਵੀ ਕਿਆਰਾ ਕਿੱਥੇ ਜਾ ਗਿਆ। ਆਹ ਦੋ ਕਿਆਰਿਆਂ 'ਚ ਤਾਂ ਆਪਣੀ ਰੇਹ ਪਾਈ ਹੈ, ਬਾਕੀਆਂ 'ਚ ਰਹਿੰਦੀ ਹੈ, ਚਾਰ ਕਿਆਰਿਆਂ 'ਚੋਂ ਪਾ ਦਾਂਗੇ। ਤੇ ਲਾਈਟ ਆਈ ਸੀ 5 ਵਜੇ ਤੇ ਤੁਹਾਨੂੰ ਰਿਜ਼ਲਟ ਦਿਖਾਉਣੇ ਆ ਹੁਣ। ਮਤਲਬ ਕਿ ਇਹ ਵੀਰਵਾਰ ਦਾ ਰਾਤ ਦਾ ਪਾਣੀ ਲੱਗਿਆ ਹੋਇਆ ਜਾਂ ਸ਼ੁੱਕਰਵਾਰ ਸੁਬਾਹ ਦਾ ਕਹਿ ਦਿਓ, ਤੇ ਅੱਜ ਹੈਗਾ ਸ਼ਨੀਵਾਰ। ਤੇ ਆਹ ਦੇਖ ਲਓ ਤੇ ਆਹ ਦੇਖ ਲਓ, ਇਹਨੂੰ ਆਪਾਂ ਕੋਰ ਲਾ ਚੁੱਕੇ ਹਾਂ। ਇਹ 27-28 ਦਿਨਾਂ ਤੋਂ ਲੱਗੀ ਹੈ। ਇੰਨਾ ਫਰਕ ਦੇਖ ਲਓ ਤੁਸੀਂ ਦੋਨਾਂ ਵੱਟ ਹੈ ਵਿਚਾਲੇ ਕਣਕ ਦਾ ਕੋਈ ਤਾਂ। ਆਹ ਦੇਖੋ, ਫਟਾਵਰ ਹੋਈ ਹੈ ਨਾ। ਇੱਕ ਦਿਨ ਦਾ ਰਿਜ਼ਲਟ ਹੈ ਇਹ, ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਸਾਰੀ ਕਣਕ ਮਰਾਉਣਾ ਟਰਾਈ ਤੁਹਾਨੂੰ। ਜਿਹੜਾ ਆਪਣਾ ਆਹ ਬਣਨ ਜਾ ਰਿਹਾ ਬਲੌਗ ਤੀਜਾ, ਤੇ ਪਹਿਲੇ 'ਚ ਤਾਂ ਆਪਾਂ ਰੇਹ ਪਾਈ, ਦੂਜੇ 'ਚ ਪਾਣੀ ਲਾਇਆ, ਤੇ ਤੀਜਾ ਹੁਣ ਜਿਹੜਾ ਆਪਣਾ ਰਹਿੰਦਾ ਉਹ ਸਮੱਸਿਆ ਹੋਰ ਹੈ। ਤੇ ਆਹ ਦੇਖੋ, ਬਾਥੂ ਬਹੁਤ ਉੱਗ ਰਿਹਾ ਖੜਾ ਇਹ 'ਚ। ਆਹ ਦੇਖੋ, ਬਾਥੂ ਨਿੱਕਾ ਨਿੱਕਾ ਕਿੰਨਾ। ਤੇ ਇਹ ਆਪਾਂ ਇਹਦੇ ਸਪਰੇਅ ਕਰਾਵਾਂਗੇ ਹੁਣ 5-7 ਦਿਨਾਂ ਬਾਅਦ। ਦੇਖਦੇ ਆ ਵੀ ਹੋਰ ਉੱਗਦਾ, ਪਾਣੀ ਹੋਰ ਉੱਗੂਗਾ। ਉੱਗਦਾ ਹੋਇਆ ਤਾਂ ਆਪਾਂ ਵੇਟ ਕਰ ਲਾਂਗੇ, ਤੇ ਨਹੀਂ ਤਾਂ ਫਿਰ ਇਹਨੂੰ ਇੱਕ ਸਪਰੇਅ ਹੁਣ ਕਰ ਦਾਂਗੇ, ਤੇ ਫਿਰ ਜੇ ਦੂਜਾ ਪਾਣੀ ਲੱਗੂਗਾ, ਜਿਹੜਾ ਕੋਈ ਮਾੜਾ ਮੋਟਾ ਰਹਿੰਦਾ, ਉਦੋਂ ਉੱਗ ਜੂਗਾ। ਚਲੋ, 826 ਰਿਜ਼ਲਟ ਠੀਕ ਹੈ, ਦੇਖੋ ਕਣਕ ਦਾ। ਇਹ ਹਜੇ ਮਤਲਬ ਕਿ ਇੱਕ ਹਫ਼ਤੇ ਬਾਅਦ ਆਪਦਾ ਸਿਸਟਮ ਸੈੱਟ ਕਰੂਗੀ।